ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਓ ਸੰਤ baba Hazara Singh ji ਦੇ ਬਚਨਾਂ ਵਿੱਚੋਂ ਇੱਕ ਸਾਖੀ ਦੀ ਆਪ ਜੀ ਨਾਲ ਸਾਂਝ ਪਾਈਏ। ਆਓ ਸਭ ਤੋਂ ਪਹਿਲਾਂ ਆਖੀਏ, ਧੰਨ ਧੰਨ ਸੰਤ baba Hazara Singh ji, ਤੁਸੀਂ ਰੱਬ ਹੋ। ਪਿੰਡ ਬਹਾਦਰਪੁਰ ਤੋਂ ਆਪ ਦਾ ਇੱਕ ਅਨੰਨ ਸ਼ਰਧਾਲੂ ਰੋਜ਼ ਆਪ ਜੀ ਦੇ ਦਰਸ਼ਨ ਕਰਨ ਆਉਂਦਾ ਤੇ ਵਾਹੀ ਜੋਤੀ ਦਾ ਕੰਮ ਕਰਦਾ ਸੀ ਤੇ ਕੰਮ ਕਰਦਿਆਂ ਵੀ ਆਪ ਜੀ ਵੱਲ ਧਿਆਨ ਰਹਿੰਦਾ ਤੇ ਨਾਮ ਜਪਦਾ ਰਹਿੰਦਾ। ਬਾਬਾ ਜੀ ਵੀ ਇਸ ਨੂੰ ਬੜਾ ਪਿਆਰ ਕਰਦੇ ਸਨ ਤੇ ਘਰ ਜਦੋਂ ਵੀ ਉਹਦੇ ਕੋਈ ਕੰਮ ਹੁੰਦਾ ਤਾਂ ਬਾਬਾ ਜੀ ਨੂੰ ਪੁੱਛ ਕੇ ਕਰਦਾ। ਅਕਸਰ ਹੀ ਅੱਧੀ ਰਾਤ ਤੋਂ ਬਾਅਦ ਉੱਠ ਕੇ ਆਪ ਜੀ ਦਰਸ਼ਨ ਕਰਨ ਡੇਰੇ ਪੁੱਜ ਜਾਂਦਾ। ਇੱਕ ਦਿਨ ਟਿਊਬਵੈੱਲ ਲਗਾਉਣ ਲਈ ਬੋਰ ਕਰਨ ਵਾਸਤੇ ਉਹਦੇ ਪਾਈਪ ਵਗੈਰਾ ਤੇ ਆਪਣੇ ਗੱਡੇ ਤੇ ਲੱਦੇ ਪਿੰਡ ਵੱਡੇ ਘੁੰਮਣ ਤੋਂ ਆਪਣੇ ਪਿੰਡ ਆ ਰਿਹਾ ਸੀ। ਜਦੋਂ ਗੱਡਾ ਰੇਲਵੇ ਫਾਟਕ ਛੀਨੇ ਪੁੱਜਾ ਤਾਂ ਡੰਗਰਾਂ ਕੋਲੋਂ ਸੰਭਾਲਿਆ ਨਾ ਗਿਆ। ਦੋਹਾਂ ਕਿਨਾਰਿਆਂ ਤੋਂ ਬੜੇ ਡੂੰਘੇ ਟੋਏ ਸਨ ਤੇ ਗੱਡਾ ਉਹਨਾਂ ਟੋਇਆਂ 'ਚ ਜਾ ਡਿੱਗਾ। ਉਹ ਗੁਰੂ ਪਿਆਰਾ ਥੱਲੇ ਆ ਗਿਆ ਤੇ ਉਹ ਸੈਂਕੜੇ ਮਣ ਭਾਰੇ ਪਾਈਪ ਤੇ ਗੱਡਾ ਉਸ ਉੱਪਰ ਡਿੱਗ ਪਏ। ਲੋਕ ਇਕੱਠੇ ਹੋ ਗਏ, ਸੋਚਿਆ ਉਹ ਨਹੀਂ ਬਚ ਸਕੇਗਾ, ਪਰ ਉਹਦੀ ਸੁਰਤੀ ਬਿਰਤੀ ਤਾਂ ਪੂਰੀ ਤਰ੍ਹਾਂ ਸੰਤਾਂ ਦੇ ਚਰਨਾਂ ਵਿੱਚ ਟਿਕੀ ਹੋਈ ਸੀ। ਸਾਰੇ ਘਬਰਾ ਗਏ, ਪਰ ਉਸਨੇ ਥੱਲਿਓਂ ਆਵਾਜ਼ ਦਿੱਤੀ ਕਿ ਮੈਂ ਠੀਕ ਹਾਂ, ਪਾਈਪਾਂ ਦਾ ਭਾਰ ਮੇਰੇ ਤੇ ਨਹੀਂ ਪਿਆ। ਲੋਕਾਂ ਸੋਚਿਆ ਭਾਰ ਤੇਰੇ ਤੇ ਨਹੀਂ ਤਾਂ ਕਿੱਥੇ ਹੈ, ਪਾਈਪ ਤਾਂ ਤੇਰੇ ਉੱਤੇ ਪਏ ਹੋਏ ਹਨ। ਆਲੇ ਦੁਆਲੇ ਇਕੱਠੇ ਹੋਏ ਲੋਕਾਂ ਛੇਤੀ ਛੇਤੀ ਭਾਰ ਲਾਹਿਆ, ਉਸ ਨੂੰ ਹੇਠੋਂ ਕੱਢਿਆ, ਉਹ ਬਿਲਕੁਲ ਠੀਕ ਸੀ। ਇੱਧਰ ਦੂਜੇ ਪਾਸੇ ਉਸੇ ਸਮੇਂ ਸੰਤ baba Hazara Singh ji ਟਾਹਲੀ ਹੇਠਾਂ ਬੈਠੇ ਸਨ। ਨਾਲ ਹੀ ਕੁਝ ਸ਼ਰਧਾਲੂ ਜੋ ਬਟਾਲੇ ਤੋਂ ਸਨ, ਉਹ ਵੀ ਉੱਥੇ ਬੈਠੇ ਸਨ। ਉਹਨਾਂ ਨੇ ਵੇਖਿਆ ਕਿ ਬਾਬਾ ਜੀ ਦੇ ਮੋਢੇ ਤੇ ਅਚਨਚੇਤ ਖੂਨ ਦੇ ਧੱਬੇ ਕਿੱਥੋਂ ਆ ਗਏ। ਉਹ ਹੈਰਾਨ ਹੋ ਗਏ, ਹੁਣੇ ਤਾਂ ਸਭ ਕੁਝ ਠੀਕ ਸੀ, ਇਹ ਕੀ ਹੋਇਆ ਹੈ? ਉਹਨਾਂ ਨੇ ਪੁੱਛ ਹੀ ਲਿਆ ਤੇ ਬਾਬਾ ਜੀ ਨੇ ਜਵਾਬ ਦਿੱਤਾ, ਮਾੜਾ ਜਿਹਾ ਗੱਡਾ ਪਲਟ ਗਿਆ ਸੀ, ਮੋਢਾ ਦਿੱਤਾ ਹੈ। ਉਸ ਨੂੰ ਕਿਸੇ ਗੱਲ ਦੀ ਸਮਝ ਨਾ ਪਈ। ਜਦੋਂ ਸ਼ਰਧਾਲੂ ਬਾਬਾ ਜੀ ਤੋਂ ਉੱਠ ਕੇ ਬਟਾਲੇ ਨੂੰ ਤੁਰਿਆ ਤਾਂ ਉਹ ਸ਼ਰਧਾਲੂ ਜੋ ਗੱਡੇ ਥੱਲੇ ਆਇਆ ਸੀ ਉਸ ਨੂੰ ਮਿਲ ਪਿਆ। ਉਸ ਨੇ ਸਾਰੀ ਘਟਨਾ ਉਸ ਨੂੰ ਸੁਣਾਈ। ਉਸ ਨੂੰ ਸਮਝ ਲੱਗ ਗਈ ਕਿ ਪਾਈਪਾਂ ਦਾ ਭਾਰ ਸਾਰਾ ਸੰਤ baba Hazara Singh ji ਨੇ ਆਪਣੇ ਮੋਢਿਆਂ ਤੇ ਚੁੱਕ ਕੇ ਆਪਣੇ ਸੇਵਕ ਦੀ ਜਾਨ ਬਚਾਈ। ਸੋ ਇਸੇ ਤਰ੍ਹਾਂ ਸੰਤ ਮਹਾਂਪੁਰਖ ਜੀਵਾਂ ਦਾ ਭਲਾ ਕਰਨ ਵਾਸਤੇ ਸੰਸਾਰ ਤੇ ਆਉਂਦੇ ਹਨ। ਸੋ ਆਓ ਸਭ ਤੋਂ ਪਹਿਲੋਂ ਆਖੀਏ, ਧੰਨ ਧੰਨ ਸੰਤ baba Hazara Singh ji, ਤੁਸੀਂ ਰੱਬ ਜੀ। ਸੋ ਬਾਬਾ ਜੀ ਦਾ ਬਚਨ ਵੀ ਮੰਨੀਏ ਆਪਾਂ, ਮਲਪਾ ਖਾਣਾ ਦਾ ਤਿਆਗ ਕਰਕੇ, ਅੰਮ੍ਰਿਤ ਛਕ ਕੇ, ਗੁਰੂ ਵਾਲੇ ਬਣ ਕੇ, ਬਾਣੀ ਪੜ੍ਹ ਕੇ ਆਪਣੇ ਜੀਵਨ ਨੂੰ ਸਫਲਾ ਬਣਾਈਏ ਜੀ। ਸੋ ਕੋਈ ਗਲਤੀ ਹੋ ਗਈ ਹੋਵੇ, ਸਾਧ ਸੰਗਤ ਬਖਸ਼ਣ ਯੋਗ ਹੈ, ਸੋ ਬਖਸ਼ ਲਿਓ। ਸੋ ਸਾਡੇ ਇਸ ਉਪਰਾਲੇ ਦਾ ਆਪ ਜੀ ਕਿਰਪਾ ਕਰਕੇ ਪੂਰਾ ਸਾਥ ਦਿਆ ਕਰੋ, ਵੱਧ ਤੋਂ ਵੱਧ ਬਾਬਾ ਜੀ ਦੇ ਬਚਨਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਜੋ ਇਹ ਘਰ ਘਰ ਬਾਬੇ ਜੀ ਦੀਆਂ ਸਾਖੀਆਂ ਪੁੱਜ ਸਕਣ ਤੇ ਹੋਰ ਸੰਗਤਾਂ ਦਾ ਵਿਸ਼ਵਾਸ ਬਾਬਾ ਜੀ ਦੇ ਚਰਨਾਂ ਦੇ ਨਾਲ ਬਣ ਜਾਵੇ। ਸੋ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।